ਦੋ ਮੁੰਡੇ ਦੋ ਮੁੰਡੇ ਜਨਾਨੀਆਂ ਦੇ ਕੱਪੜੇ ਪਾ ਕੇ ਪਿੰਡ ਦੇ ਵਿੱਚ ਆਉਂਦੇ ਆ, ਅਣਪਛਾਤੇ ਸਕੂਲ ਜਾਂਦੇ ਜਵਾਕਾਂ ਨੂੰ ਚੱਕਦੇ ਆ, ਫਿਰ ਉਹਨਾਂ ਨੂੰ ਕੁਝ ਪੈਸਿਆਂ ਲਈ ਕੁਝ ਪੈਸਿਆਂ ਲਈ ਵੇਚ ਦਿੰਦੇ ਆ।
ਓਏ ਭਈਆ ਨਾ ਯਾਰ, ਓਏ ਓਏ
ਹਰਦਾ ਕੁਛ ਕਰਦੇ ਹਾਂ ਭੈਣ ਚੋਦੋ, ਹਰਦਾ ਕੁਛ ਕਰਦੇ ਤੁਸੀਂ ਓਏ, ਹੈ ਹਰਦਾ ਕੁਛ ਕਰਦੇ ਤੁਸੀਂ? ਮੇਰਾ ਸਾਲਾ ਆ ਖੜ ਇੱਥੇ।
ਓਏ ਬਾਈ ਨਾ ਯਾਰ, ਓਏ ਬਾਈ
ਭੈਣ ਨਹੀਂ ਯਾਰ, ਹਰਦਾ ਕੁਛ ਕਰਦੇ ਤੁਸੀਂ? ਹੁਣ ਪੜੋਗੇ ਇੱਥੇ? ਆਓਗੇ ਇੱਥੇ?
ਨਹੀਂ ਨਹੀਂ ਆਉਂਦੇ ਬਾਈ, ਨਹੀਂ ਆਉਂਦੇ, ਨਹੀਂ ਆਉਂਦੇ ਬਾਈ।
ਆਓ ਇੱਥੇ। ਪਿੰਡ ਪਿੰਡ ਕਿਹੜਾ ਤੇਰਾ? ਪਿੰਡ ਕਿਹੜਾ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu. ਸਾਰੀ ਗੱਲ ਕੀ ਆ, ਸਾਰਾ ਮਸਲਾ ਕੀ ਆ? ਇਹ ਇੱਕ ਗਰੋਹ ਆ ਜਿਹੜਾ ਜਵਾਕਾਂ ਨੂੰ ਚੱਕਦਾ, ਸਕੂਲ ਜਾਂਦੇ ਜਵਾਕਾਂ ਨੂੰ ਜਾਂ ਘਰ ਦੇ ਬਾਹਰ ਖੇਡਦੇ ਜਵਾਕਾਂ ਨੂੰ, ਇਹ ਗਰਾਊਂਡ ਦੇ ਵਿੱਚ ਖੇਡਦਿਆਂ ਨੂੰ। ਇਹ ਮੁੰਡੇ ਇਹ ਮੁੰਡੇ ਆ, ਕੁੜੀਆਂ ਨਹੀਂ ਹੈ, ਇਹ ਕੁੜੀ ਨਹੀਂ ਹੈਗੀ, ਇਹ ਮੁੰਡਾ। ਇਹ ਇਹ ਜਵਾਕ ਚੱਕ ਕੇ ਕ- ਉਹਨਾਂ ਨੂੰ ਵੇਚ ਦਿੰਦੇ ਆ। ਸਾਰਾ ਮਸਲਾ ਕੀ ਆ? ਬਾਈ ਨੇ ਉਹਨਾਂ ਨੂੰ ਫੜਿਆ, ਗੱਲ ਕੀ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਇਹ ਬੱਚੇ ਚੱਕਦੇ ਆ ਜੀ, ਸਕੂਲ ਕੋਲੇ ਆ ਕੇ ਖੜ ਜਾਂਦੇ। ਸਾਨੂੰ ਦੋ ਹਫ਼ਤੇ ਹੋ ਗਏ ਵੇਖਿਆ ਇਹਨਾਂ ਨੂੰ, ਤਿੰਨ ਹਫ਼ਤੇ ਜੀ, ਤੇ ਦੋ ਤਿੰਨ ਵਾਰਦਾਤਾਂ ਕਰਤੀਆਂ ਇਹਨਾਂ ਨੇ।
ਹੂੰ
ਤੇ ਅੱਜ ਅਸੀਂ ਰੰਗੇ ਹੱਥੀਂ ਫੜਿਆ, ਬੱਚੇ ਚੱਕ ਕੇ ਲੈ ਜਾਂਦੇ ਜੀ ਇੱਥੋਂ ਸਕੂਲ ਤੋਂ ਜੀ।
ਵਾਰਦਾਤਾਂ। ਹਾਂ,
ਤੇ ਫਿਰ ਪਤਾ ਨਹੀਂ ਇਹ ਵੇਚਦੇ ਆ, ਪਤਾ ਨਹੀਂ ਕੀ ਕਰਦੇ ਆ। ਪਰ ਇਹ ਮੁੰਡਾ ਦੇ ਬਾਲ ਦੇਖ ਯਾਰ, ਇਹਦੇ ਮੁੰਡਾ ਇਹ ਆ ਦੇ, ਆ ਵੇਖ ਲੈ
ਇਹ ਕੁੜੀ ਆ ਕਿ ਮੁੰਡਾ? ਤੁਸੀਂ ਦੇਖ ਸਕਦੇ ਹੋ ਦੋਸਤੋ, ਮਾੜਾ ਜਿਹਾ ਵਿਖਾ ਦਿਓ ਵੀ ਇਹ ਮੁੰਡਾ, ਇਹ ਕੁੜੀ ਨਹੀਂ ਹੈਗੀ, ਇਹ ਕੁੜੀ ਹੈ।
ਮੁੰਡਾ, ਇਹ ਮੁੰਡਾ ਇਹ ਕੁੜੀਆਂ ਵਾਲੇ ਤਾਂ ਲੀੜੇ ਪਾਏ ਵੇ ਆ ਮੇਰੇ ਸਾਲਿਆਂ ਦੇ, ਇਹਨਾਂ ਦੇ ਇਹਨਾਂ ਦੇ ਛੱਤਰ
ਕੀ ਨਾਂ ਤੇਰਾ?
ਜੈਲ ਸਿੰਘ ਜੀ।
ਜੈ ਸਿੰਘ ਹੈ। ਤੇਰਾ ਨਾਂ ਕੀ ਆ ਓਏ?
ਮੇਰਾ ਨਾਂ ਬੱਲੂ ਜੀ।
ਹੈ ਬੱਲੂ ਹੈ।
ਬੱਲੂ ਜੀ।
ਬੱਲੂ, ਕੀ ਕੰਮ ਕਰਦੇ ਹੋ ਤੁਸੀਂ ਬਈ?
ਬਈ ਯਾਰ ਸਾਨੂੰ ਤਾਂ ਆਪ ਗਾਂਹ ਤੋਂ ਚੱਕ ਕੇ ਲਿਆਏ ਵਾ, ਸਾਨੂੰ ਤਾਂ ਆਪ ਨੀ ਸਾਡਾ ਪਿੰਡ ਕਿਹੜਾ, ਸਾਨੂੰ ਕਹਿੰਦੇ ਮਾਰਾਂਗੇ ਅਸੀਂ। ਸਾਨੂੰ
ਚੱਕ ਕੇ ਲਿਆਏ ਤੁਸੀਂ ਇਹਨੂੰ?
ਚੱਕ ਚੁੱਕ ਕੇ ਸੀਸੀਟੀਵੀ ਕੈਮਰੇ ਲੱਗੇ ਵਾ, ਸੀਸੀਟੀਵੀ 'ਚ ਇਹ ਆਏ ਵੇ ਆ ਵਿੱਚ, ਤੇ ਇਹਨਾਂ ਦੇ ਛਿੱਤਰ ਪਰੇਡ ਹਲੇ ਹੋਰ ਹੋਣੀ ਹੈਗੀ।
ਹਾਂ
ਇਹ
ਇਹ ਇਹ ਨਹੀਂ ਬਈ ਸਾਨੂੰ ਚੱਕ ਕੇ ਲਿਆਏ, ਕਿਹੜੇ ਬੰਦੇ ਨਾਲ ਅਸੀਂ ਕੰਮ ਕਰਦੇ ਨਾ, ਜਗਰੰਟ ਸਿੰਘ ਨਾਲ ਬਈ, ਉਹਨੇ ਸਾਨੂੰ ਵੀ ਕਿਸੇ ਪਿੰਡੋਂ ਚੱਕ ਕੇ ਲਿਆਂਦਾ, ਸਾਨੂੰ ਐ ਨਹੀਂ ਪਤਾ ਸਾਡਾ ਪਿੰਡ ਵੀ।
ਹਾਂ ਹਾਂ। ਕੰਮ ਕੀ ਕਰਦੇ? ਕੰਮ ਕੀ ਕਰਦਾ ਤੂੰ?
ਜਵਾਕ ਚੱਕਦੇ ਆਂ ਬਈ ਅਸੀਂ, ਜਵਾਕ ਚੱਕਦੇ ਆਂ।
ਹੈ ਜਵਾਕ ਚੱਕਦਾ?
ਹਾਂਜੀ।
ਕਿਹੜੇ ਪਿੰਡ ਦਾ ਤੂੰ?
ਕਿਸੇ ਦਾ ਨਹੀਂ ਜੀ।
ਕਿਸੇ ਪਿੰਡ ਦਾ ਤੂੰ?
ਹਾਂ
ਕੀ ਕੀ- ਕੀ- ਇਹ ਤੈਨੂੰ ਚੱਕ ਕੇ ਲਿਆਏ?
ਹਾਂ, ਚੱਕ ਕੇ ਲਿਆਏ ਸੀ ਜੀ।
ਕਿੱਥੋਂ ਲਿਆਏ ਚੱਕ ਕੇ?
ਪਤਾ ਨਹੀਂ, ਪਤਾ ਨਹੀਂ ਕਿਹੜਾ।
ਨਾਲੇ ਕਹਿੰਦੇ ਜਵਾਕ ਚੱਕਦਾ ਤੂੰ।
ਹਾਂਜੀ
ਬਈ ਯਾਰ ਗੱਲ ਐ ਯਾਰ, ਮੈਂ ਤੈਨੂੰ
ਹੈ
ਹਾਂਜੀ।
ਦੱਸਦਾ।
ਹੁਣ ਡਰ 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 ਕਾਹਤੋਂ ਲੱਗੀ ਜਾਂਦਾ ਤੈਨੂੰ?
ਇਹਨੂੰ ਹੁਣ ਮੇਰਾ ਸਾਲਾ ਹੁਣ ਡਰਦਾ, ਹੁਣ ਡਰਦਾਗਾ।
ਉਹੀ ਡਰ
ਓ ਯਾਰ ਬਾਈ ਮੇਰੀ ਗੱਲ ਸੁਣ ਯਾਰ, ਇਹਦਾ ਬੰਦਾ ਪੱਧਰ ਆ ਯਾਰ, ਮੈਂ ਤੈਨੂੰ ਦੱਸਦਾ ਬਈ ਅਸੀਂ ਵੀ ਬਈ ਯਾਰ ਪਤਾ ਕੀ ਚੱਕਰ ਆ, ਹੁਣ ਯਾਰ ਸਾਨੂੰ ਉਹ ਕਹਿੰਦੇ ਸੀ ਮਾਰਾਂਗੇ, ਸਾਨੂੰ ਗੱਡੀ ਦੇ ਦਿੰਦੇ ਇੱਕ, ਉਹ ਖੜੀ ਸਾਡੀ ਗੱਡੀ ਉਧਰ ਬਈ।
ਮੂੰਹ ਲੁਕੋਲਾ। ਹਾਂ ਹੂੰ ਹਾਂ ਹਾਂ।
ਤੇ ਨਾ
ਗੱਡੀ ਤੇ ਆਏ ਇਹ?
ਇਹ ਗੱਡੀ ਤੇ ਆਏ ਆ ਬਾਈ ਯਾਰ।
ਜਵਾਕ ਨੂੰ ਕਿਵੇਂ ਚੱਕਦੇ ਹੋ ਤੁਸੀਂ?
ਜਵਾਕ ਨੂੰ ਬਈ ਚਾਕਲੇਟਾਂ ਦੇ ਦਿੰਦੇ, ਟੌਫੀਆਂ ਦੇ ਦਿੰਦੇ ਆ, ਉਹ ਵਰਜਿੰਦਰ ਦੀ ਫੜ ਕੇ ਬਾਂਹ ਗੱਡੀ ਸੱਟ ਲੈਂਦੇ ਆ।
ਹਾਂ, ਗੱਡੀ ਸੱਟ ਲ। ਕਿੰਨੇ ਜਣੇ ਹੁੰਦੇ ਹੋ ਤੁਸੀਂ?
ਤੇ ਬਈ ਸਾਡਾ ਗਰੁੱਪ ਦਾ ਬੜਾ ਵੱਡਾ ਬਈ ਸਾਡਾ ਪੰਜਾਹ ਸੱਠ ਬੰਦੇ ਆ, ਇੱਕ ਗਰੁੱਪ 'ਚ ਦੋ ਬੰਦੇ ਹੁੰਦੇ ਸੀ, ਕਿਤੇ ਕਿਤੇ ਚਾਰ, ਇੱਕ ਟੌਫੀਆਂ ਦੇ ਬਈ ਯਾਰ ਪਵਾਉਂਦੇ ਹੁਣ ਗਾਂਹ ਵਾਲੇ, ਸਾਡੀ ਕਿਹੜਾ ਯਾਰ ਜੀ ਕਰਦਾ।
ਹਾਂ, ਇੱਕ ਗਰੁੱਪ 'ਚ ਕਿੰਨੇ ਹੁੰਦੇ ਹੋ? ਦੋ ਬੰਦੇ। ਕੀ ਕਰਦੇ ਹੋ ਤੁਸੀਂ? ਆਹ ਬੁੜੀਆਂ ਵਾਲੇ ਕੱਪੜੇ ਕਾਹਤੋਂ ਪਾਏ ਆ? ਨਹੀਂ, ਗਾਂਹ ਵਾਲੇ ਕਿਉਂ ਪਾਉਂਦੇ? ਕੋਈ ਚੱਜ ਦਾ ਕੰਮ ਕਰ ਲਓ, ਕੋਈ ਦਿਹਾੜੀਆਂ ਕਰ ਲਓ।
ਇਹਨਾਂ ਨੂੰ ਪੈਸੇ ਮਿਲਦੇ ਆ ਬਾਈ ਯਾਰ, ਇਹਨਾਂ ਨੂੰ ਪੈਸੇ ਮਿਲਦੇ ਇਹ ਕੰਮ ਕਰੀਦੇ, ਬੁੜੀਆਂ ਵਾਲੇ ਕੱਪੜੇ ਪਾਉਣ ਦੇ।
ਉਹ ਯਾਰ ਬਈ ਯਾਰ ਸਾਡਾ ਪਿੰਡ ਸਾਨੂੰ ਪਤਾ ਹੋਵੇ ਨਾ ਆਪਦਾ, ਅਸੀਂ ਆਪ ਹੀ ਨਹੀਂ ਕੰਮ ਕਰਜੇ।
ਨਹੀਂ, ਕੋਈ ਦਿਹਾੜੀ ਧੂੜੀ ਕਰ ਲਓ, ਕੋਈ ਕੰਮ ਕਰ ਲਓ, ਕੋਈ ਖੇਤੀ ਕਰ ਲਓ, ਕੋਈ ਇਹ ਆਹੀ ਕੰਮ ਲੱਭਿਆ ਤੈਨੂੰ?
ਬਈ ਯਾਰ ਇਹ ਕਿਹੜਾ ਮੇਨ ਬੰਦਾ ਕਿਹੜਾ ਦਾ ਹਨਾ, ਗਰੁੱਪ ਕਿਹਦੇ ਸਿਰ ਤੇ ਚੱਲਦਾ ਹਨਾ, ਉਹ ਬੰਦਾ ਯਾਰ ਸਾਨੂੰ ਕਹਿੰਦਾ ਵਾਹਵਾ ਜਣੇ ਚੱਕੇ ਵੇ ਅਸੀਂ, ਸਾਨੂੰ ਆਪ ਨਹੀਂ ਪਤਾ, ਸੂਟੇ ਸੂਟੇ ਸੀ ਤੱਕ ਚੱਕ ਕੇ ਲਿਆਏ ਸਾਨੂੰ ਤਾਂ ਆਪ।
ਹਾਂ ਹਾਂ। ਇਹ ਕੀ ਕਰਦਾ ਤੇਰੇ ਨਾਲ?
ਇਹ ਇਹ ਵੀ ਵਿਚਾਰਾ ਪਤਾ ਨਹੀਂ ਕਿਹੜਾ ਪਿੰਡ ਇਹਦਾ ਵੀ ਬਈ ਇਕੱਠੇ ਹੀ ਆ,
ਕਿਹੜਾ ਪਿੰਡ ਹੈ ਤੇਰਾ, ਤੈਨੂੰ ਪਤਾ ਨਹੀਂ?
ਨਾ ਪਤਾ ਨਹੀਂ ਜੀ, ਮੈਨੂੰ ਤਾਂ ਆਪ ਨਿੱਕਾ ਜਿਹਾ ਸੀਗਾ ਜੀ ਉਹ।
ਪਿੰਡ ਪਤਾ ਨਹੀਂ ਬਈ ਸਾਨੂੰ।
ਇਹ ਤਾਂ ਮੈਨੂੰ ਐ ਲੱਗਦਾ ਜਿਵੇਂ ਕੋਈ ਨਸ਼ਾ ਪੱਤਾ ਕਰਦਾ ਜਾਂ ਇਹਨੂੰ ਆਪਦਾ ਹੀ ਨਹੀਂ ਪਤਾ ਵੀ ਮੈਂ ਕੀ ਚੀਜ਼ ਆ। ਅੱਛਾ ਬਾਈ, ਜਿਹੜਾ ਜਵਾਕ ਚੱਕਦੇ ਹੋ ਉਹਨਾਂ ਨੂੰ ਕੀ ਦਿੰਦੇ ਹੋ ਤੁਸੀਂ?
ਚਾਕਲੇਟੀਆਂ ਟੋਫ ਚਾਕਲੇਟ ਟੋਫੀਆਂ ਦੇ ਦਿੰਦੇ ਜੀ।
ਟੌਫੀਆਂ। ਅੱਛਾ, ਤੁਸੀਂ ਰਾਹ ਜਾਂਦੇ ਜਵਾਕ ਨੂੰ ਕਿਵੇਂ ਬੋਲਦੇ ਹੋ?
ਹਾਂਜੀ।
ਬੁਲਾ ਕੇ ਬੁਲਾ ਬੁਲਾਉਣੇ ਉਹਨੂੰ?
ਹਾਂ, ਬੁਲਾ ਲੈ ਜੀ।
ਸਕੂਲ ਦੇ ਪਿੰਡ ਦੇ ਵਿੱਚ ਕਿੰਨੇ ਗੇੜੇ ਲਾਉਣੇ ਤੁਸੀਂ?
ਪਿੰਡ ਦੇ ਛੇ ਸੱਤ ਗੇੜੇ ਲਾ ਦਈਏ ਜੀ।
ਛੇ ਸੱਤ ਗੇੜੇ ਲਾ ਕੇ ਉਹ ਤੋਂ ਬਾਅਦ ਜਵਾਕ ਨੂੰ ਵੇਖਦੇ ਹੋ ਵੀ ਕਿਹੜੇ ਪਿੰਡ ਦਾ, ਕਿਹੜੇ ਸ਼ਹਿਰ ਦਾ, ਕਿਹੜੇ ਮੁੰਡੇ ਕਿੱਥੋਂ ਦਾ?
ਤਿੰਨ ਦਿਨ ਆਉਣੇ ਆ, ਚੌਥੇ ਦਿਨ ਚੱਕਦੇ ਆ।
ਤਿੰਨ ਤਿੰਨ ਗੇੜੇ ਲਾ ਕੇ ਤਿੰਨ ਦਿਨ ਆਉਣੇ, ਚੌਥੇ ਦਿਨ ਚੱਕ ਲੈਣੇ ਜੀ।
ਚੌਥੇ ਦਿਨ ਚੱਕ ਲੈਂਦੇ ਆ। ਕਹਿੰਦੇ ਤਿੰਨ ਗੇੜੇ ਲਾਉਣੇ ਆ ਪਿੰਡ ਦੇ ਵਿੱਚ ਤੇ ਫਿਰ ਚੌਥੇ ਗੇੜੇ ਬੰਦਾ ਚੱਕ ਲੈਂਦੇ ਆ, ਮੁੰਡਾ ਇਹ ਚੱਕ ਲੈਂਦੇ ਆ ਕੋਈ। ਅੱਛਾ, ਜਿਹੜੇ ਮੁੰਡੇ ਹੁੰਦੇ ਆ, ਜਿਹੜੇ ਜਵਾਕ ਖੇਡਦੇ ਹੁੰਦੇ ਆ, ਉਹਨਾਂ ਨੂੰ ਕਿਵੇਂ ਪਤਾ ਲੱਗਦਾ ਤੁਹਾਨੂੰ ਵੀ ਇਹ ਮੁੰਡਾ ਚੱਕਣ ਵਾਲਾ ਜਾਂ ਇਹ ਚੱਕਣ ਵਾਲਾ ਨਹੀਂ ਹੈਗਾ?
ਬਈ ਯਾਰ ਜਵਾਕ ਦਾ ਰੱਬ ਦਾ ਰੂਪ ਹੁੰਦਾ ਯਾਰ ਜਵਾਕ ਦਾ, ਤੈਨੂੰ ਪਤਾ ਹੀ ਹੈ ਬਈ ਯਾਰ।
ਹਾਂ
ਉਹ ਗੱਡੀ ਦੇ ਨੇੜੇ ਆਉਂਦਾ, ਉਹਨੂੰ ਐਂ ਹੁੰਦਾ ਖਾਣ ਦੀ ਭੁੱਖ ਹੁੰਦੀ ਹੈ ਜਵਾਕ ਨੂੰ ਯਾਰ, ਉਹਨੂੰ ਟੌਫੀ ਫੜਾ ਦਿੰਦੇ ਆ ਫੜ ਕੇ, ਬਾਂਹ ਗੱਡੀ ਸੱਟ ਲੈਂਦੇ ਆ ਬਈ।
ਹਾਂ। ਕੀ ਕਹਿਣਾ ਚਾਹੁੰਦਾ ਬਈ ਇਹਨਾਂ ਬਾਰੇ?
ਬਾਈ ਇਹਨਾਂ ਦੇ ਛਿੱਤਰ ਪਰੇਡ ਹੋਣੀ ਚਾਹੀਦੀ ਹੈਗੀ ਤੇ ਇਹ ਤਾਂ ਫੁੱਦੂ ਕੰਮ ਕਰਦੇ ਆ ਬਾਈ ਯਾਰ, ਛਿੱਤਰਾਂ ਦੀ ਘਾਟ ਆ ਇਹਨਾਂ ਨੂੰ।
ਕਿੰਨੇ ਪਿੰਡ ਕਿੰਨੇ ਦਿਨ ਹੋ ਗਏ ਤੁਹਾਡੇ ਪਿੰਡ ਆਉਂਦੇ ਨੂੰ?
ਸਾਡੇ ਪਿੰਡ ਪਿੰਡ ਇਹਨਾਂ ਨੇ ਤਿੰਨ ਚਾਰ ਵਾਰਦਾਤਾਂ ਕਰਤੀਆਂ ਬਾਈ।
ਤਿੰਨ ਚਾਰ ਵਾਰ ਦਾ ਵਾਰਦਾਤਾਂ ਤੈਨੂੰ ਪਤਾ।
ਇਹਨਾਂ ਤੋਂ ਅੱਕ ਕੇ ਹੀ ਸਾਡੀ ਕਮੇਟੀ ਬਣੀ ਵੀ ਆ। ਕਮੇਟੀ ਦਾ ਹੀ ਫੈਸਲਾ ਸੀਗਾ ਵੀ ਆਪਾਂ ਕੈਮਰੇ ਲਵਾਉਣੇ ਆ। ਸਕੂਲ 'ਚ ਵੀ ਸਾਡੇ ਕੈਮਰੇ ਲੱਗੇ, ਚਾਰ ਸਪਰੇ ਕੈਮਰੇ ਲਵਾ ਕੇ ਅਸੀਂ ਰੇਕੀ ਕੀਤੀ ਆ ਇਹਨਾਂ ਦੀ ਤੇ ਕੈਮਰੇ ਤੇ ਕੈਮਰੇ ਚੱਲਦੇ ਹੈਗੇ।
ਕੈਮਰੇ ਚੱਲਦੇ ਆ? ਹਾਂ।
ਤੇ ਇਹ ਅਸੀਂ ਜਦੋਂ ਇਹਨਾਂ ਦੀ ਰੇਕੀ ਕੀਤੀ, ਸਾਨੂੰ ਦੋ ਤਿੰਨ ਦਿਨ ਹੋ ਗਏ ਇਹ ਗੇੜੇ ਮਾਰਦੇ ਨੂੰ ਸਕੂਲ ਦੇ ਵਿੱਚ।
ਅਣਪਛਾਤੇ ਪਿੰਡ ਦੇ ਵਿੱਚ ਫਿਰਦੇ ਸੀ।
ਹਾਂ, ਅਣਪਛਾਤੇ। ਅਸੀਂ ਇਹਨਾਂ ਨੂੰ ਕੁਝ ਨਹੀਂ ਪੁੱਛਿਆ, ਦੱਸਿਆ ਕੁਝ ਨਹੀਂ ਕੀਤਾ, ਠੀਕ ਆ। ਅਸੀਂ ਆਖਿਆ ਵੀ ਤੁਰੇ ਫਿਰਨ ਦੇ। ਇਹ ਸਕੂਲ ਟਾਈਮ ਆਉਂਦੇ ਸੀਗੇ, ਤੜਕੇ ਆਉਂਦੇ ਸੀ, ਦੁਪਹਿਰੇ ਆਉਂਦੇ ਸੀਗੇ, ਇਹ ਗੇੜੇ ਗੂੜੇ ਮਾਰ ਕੇ ਮੁੜ ਜਾਂਦੇ ਸੀਗੇ।
ਹੂੰ।
ਅੱਜ ਜਦੋਂ ਇਹ ਬੱਚਾ ਚੱਕਣ ਲੱਗਿਆ ਸੀ, ਮੂਹਰੇ ਟਰੈਕਟਰ ਲਾ ਲਿਆ ਗੱਡੀ ਦੇ ਤੇ ਜਦੋਂ ਭੱਜਣ, ਅਸੀਂ ਤਿਆਰੀ 'ਤੇ ਸੀਗੇ, ਸਾਨੂੰ ਪਤਾ ਲੱਗ ਗਿਆ ਸੀ ਵੀ ਬੰਦੇ ਇਹ ਵਾਰਦਾਤ ਕਰਨਗੇ।
ਅੱਛਾ, ਤਿਆਰੀ 'ਚ ਸੀ ਤੁਸੀਂ? ਹਾਂ
ਜਦੋਂ ਚਾ ਗੱਡੀ 'ਚ ਬੱਚਾ- ਬੱਚੇ ਨੂੰ ਖਿੱਚ ਕੇ ਐਂ ਬਹਾਲਿਆ, ਠੀਕ ਆ। ਸਾਡਾ ਇੱਧਰਲੇ ਪਾਸੇ ਵੀ ਟਰੈਕਟਰ ਖੜਾ ਸੀ, ਉੱਧਰ ਵੀ ਖੜਾ, ਚਾਰ ਸਪੇਰੇ ਟਰੈਕਟਰ ਖੜਾ ਜਿੱਧਰ ਲੰਘੇ ਹੈਗੇ, ਠੀਕ ਆ।
ਹੂੰ।
ਇੱਧਰ ਨੂੰ ਜਦੋਂ ਲੰਘਣ ਲੱਗੇ ਸਿਪ ਦੇ ਕੰਨੀ ਨੂੰ, ਤੇ ਅਸੀਂ ਕੀ ਕੀਤਾ, ਅਸੀਂ ਟਰੈਕਟਰ ਮੂਹਰੇ ਲਾ ਲਿਆ। ਜਦੋਂ ਟਰੈਕਟਰ ਮੂਹਰੇ ਲਾ ਕੇ ਤੇ ਇਹ ਗੱਡੀ ਛੱਡ ਕੇ ਜਦੋਂ ਭੱਜਣ ਲੱਗੇ, ਬਾਹਣ ਤੋਂ ਘ- ਘੜੀਸ ਕੇ ਲੈ ਕੇ ਆਂਦਾ ਇਹਨਾਂ ਨੂੰ, ਨਾਲੇ ਬੱਚਾ ਛਡਾ ਕੇ ਲੈ ਕੇ ਆਂਦਾ।
ਦੇਖੋ ਦੋਸਤੋ, ਕਹਿੰਦੇ ਵੀ ਇਹ ਪੰਜ ਛੇ ਦਿਨ ਗੇੜੇ ਲਾਉਂਦੇ ਰਹੇ ਪਿੰਡ ਦੇ ਵਿੱਚ। ਪਿੰਡ ਦੇ ਵਿੱਚ ਗੇੜਾ ਲਾਉਂਦੇ ਆ ਤੇ ਜਵਾਕਾਂ ਨੂੰ ਵੇਖਦੇ ਆ ਜਿਹੜੇ ਗਰਾਊਂਡ ਦੇ ਵਿੱਚ ਖੇਡਦੇ ਆ ਜਾਂ ਸਕੂਲਾਂ ਦੇ ਵਿੱਚ ਜਾਂਦੇ ਆ, ਉਹਨਾਂ ਦੇ ਘਰ ਬਾਰੇ ਪਤਾ ਕਰਦੇ ਵੀ ਕਿਹੜੇ ਘਰ ਦਾ ਮੁੰਡਾ ਇਹ, ਕਿੰਨੇ ਕੁ ਲੈਂਡਲੋਰਡ ਬੰਦੇ ਆ ਇਹ ਜਾਂ ਕਿਵੇਂ ਹੈਗੇ ਆ। ਫਿਰ ਉਹਨਾਂ ਨੂੰ ਲੈ ਕੇ ਜਾਂਦੇ ਆ, ਉਹਨਾਂ ਨਾਲ ਕੀ ਕਰਦੇ ਆ, ਉਹਨਾਂ ਨਾਲ ਕੀ ਕਰਦੇ ਹੋ, ਮਤਲਬ ਉਹਨਾਂ ਨੂੰ ਵੇਚਦੇ ਹੋ,
ਦਿਲ ਕੱਢ ਲੈਂਦੇ ਆ ਬਈ ਉਹਨਾਂ ਦਾ।
ਦਿਲ ਕੱਢ ਲੈਣੇ ਜੀ।
ਦਿਲ ਕੱਢਦੇ ਹੋ?
ਹਾਂਜੀ।
ਦਿਲ ਦਿਲ ਕੀ ਕਰਨੇ ਹੋ ਕੱਢ ਕੇ?
ਉਹ ਬਈ ਯਾਰ ਕਿਹੜਾ ਸਾਡਾ ਉਸਤਾਦ ਆ, ਉਹੀ ਵੇਚ ਵੂਚਦਾ, ਸਾਨੂੰ ਤਾਂ ਆਪ ਨਹੀਂ ਪਤਾ ਬਈ।
ਕਿੰਨੇ ਰੁਪਏ ਦਿੰਦੇ ਆ ਤੁਹਾਨੂੰ?
ਸਾਨੂੰ ਤਾਂ ਬਈ ਰੋਟੀ ਹੀ ਆ ਸਾਡੀ ਤਾਂ ਇਕੱਲੀ।
ਕੱਲੀ ਰੋਟੀ ਇੱਕ। ਵੇਖੋ ਦੋਸਤੋ, ਕੱਲੀ ਰੋਟੀ ਦੇ ਪਿੱਛੇ ਭੱਜਦੇ ਆ ਇਹ। ਤੇ ਰੋਟੀ ਤਾਂ ਬਈ ਯਾਰ ਗੁਰਦੁਆਰਿਆਂ ਦੇ ਵਿੱਚ ਆਮ ਮਿਲ ਜਾਂਦੀ ਆ, ਉੱਥੇ ਸੇਵਾ ਕਰੋ। ਜੇ ਉੱਥੇ ਸੇਵਾ ਕਰਕੇ ਰੱਬ ਦਾ ਨਾਂ ਲਓ, ਫਿਰ ਉਹ ਰੋਟੀ ਤਾਂ ਤੁਹਾਨੂੰ ਉੱਥੋਂ ਵੀ ਮਿਲ ਜੂਗੀ ਯਾਰ।
ਨਾ ਨਾ ਬਈ ਅੱਜ ਕੱਲ੍ਹ।
ਤਾਂ ਇਹ ਇਹੋ ਜਿਹੇ ਕੰਮ ਹੀ ਕਰਨੇ ਤੁਸੀਂ। ਕੋਈ ਮਿਲਦਾ ਇਹੋ ਜਿਹੇ ਕਤੀੜਾਂ ਨੂੰ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਇਹੋ ਜਿਹੇ ਕਤੀੜ ਜਿਹੜੇ ਪਿੰਡ ਦੇ ਵਿੱਚ ਫਿਰਦੇ ਹੁੰਦੇ ਆ ਨਾ ਅਣਪਛਾਤੇ ਬੰਦੇ, ਜ਼ਰੂਰ ਇੱਕ ਵਾਰੀ ਇਨਕੁਆਇਰੀ ਜ਼ਰੂਰ ਕਰ ਲਿਆ ਕਰੋ ਵੀ ਇਹ ਬੰਦੇ ਕੌਣ ਆ, ਕਿਉਂਕਿ ਜਦੋਂ ਇਹ ਜਵਾਕ ਚੱਕ ਕੇ ਵਾਰਦਾਤ ਕੋਈ ਪਿੰਡ ਦੇ ਵਿੱਚ ਹੁੰਦੀ ਹੈ ਤਾਂ ਜ਼ਰੂਰ ਕੈਮਰੇ ਚੈੱਕ ਕਰਿਆ ਕਰੋ, ਇਹੋ ਜਿਹੇ ਮੁੰਡੇ ਨਿਕਲਦੇ ਜਿਹੜੇ ਵਾਰਦਾਤ ਕਰਦੇ ਆ। ਜਦੋਂ ਪਿੰਡ ਦੇ ਵਿੱਚ ਇਹੋ ਜਿਹੇ ਬੰਦੇ ਅਣਪਛਾਤੇ ਆਉਂਦੇ ਤਾਂ ਕੈਮਰੇ ਜ਼ਰੂਰ ਚੈੱਕ ਕਰ ਲਿਆ ਕਰੋ, ਕਿਉਂਕਿ ਇਹੋ ਜਿਹੇ ਵਾਰਦਾਤ ਅਣਪਛਾਤੇ ਬੰਦੇ ਕਰ ਜਾਂਦੇ, ਜਿਹੜੇ ਹੋਰ ਪਿੰਡਾਂ ਦੇ ਯੂਪੀ ਬਿਹਾਰ ਦੇ ਭਈਏ ਆਉਂਦੇ ਆ ਜਾਂ ਕੋਈ ਵੀ ਗਾ- ਵਾਰਦਾਤ ਹੁੰਦੀ ਆ ਤੇ ਇਹੋ ਜਿਹੇ ਬੰਦੇ ਵਾਰਦਾਤ ਕਰਦੇ ਆ। ਇਹਨਾਂ ਕੋਲ ਗੱਡੀ ਹੁੰਦੀ ਆ, ਸਕੂਲ ਦੇ ਟਾਈਮ ਇਹ ਸਕੂਲ ਦੇ ਕੋਲ ਖੜਦੇ ਆ। ਸਾਰੇ ਮਾਂ ਪਿਓ ਨੂੰ ਮੈਂ ਇੱਕ ਜ਼ਰੂਰ ਗੱਲ ਕਹਿਣਾ ਚਾਹਣਾ, ਜਦੋਂ ਤੁਹਾਡੇ ਜਵਾਕਾਂ ਨੂੰ ਛੁੱਟੀ ਹੁੰਦੀ ਆ ਤਾਂ ਜਵਾਕਾਂ ਨੂੰ ਜ਼ਰੂਰ ਤੁਸੀਂ ਆਪ ਲੈ ਕੇ ਆਇਆ ਕਰੋ ਜਾਂ ਕਿਸੇ ਦੀ ਡਿਊਟੀ ਲਾਓ, ਆਪਦੇ ਜਵਾਕਾਂ ਨੂੰ ਘਰੇ ਸਹੀ ਸਲਾਮਤ ਲੈ ਕੇ ਆਇਆ ਕਰੋ, ਕਿਉਂਕਿ ਇਹੋ ਜਿਹੇ ਲੋਕ ਨਿਗਾਹ ਰੱਖਦੇ ਆ, ਫਿਰ ਉੱਥੋਂ ਜਵਾਕ ਗਾਇਬ ਹੁੰਦੇ ਆ ਤੇ ਫਿਰ ਬਾਅਦ ਦੇ ਵਿੱਚ ਤੁਸੀਂ ਇੰਨੀਆਂ ਆਸਾਂ ਨਾਲ ਇੰਨੇ ਤਰਲੇ ਕੱਢ ਕੇ ਨੰਗੇ ਪੈਰੀ ਤੁਸੀਂ ਤੁਰਦੇ ਹੋ ਫਿਰ ਆਪਦੇ ਜਵਾਕ ਵਾਸਤੇ ਵੀ। ਲ- ਜਦੋਂ ਤੁਹਾਡੇ ਕਈਆਂ ਦੇ ਜਵਾਕ ਨਹੀਂ ਹੁੰਦਾ ਤੇ ਬਈ ਉਹ ਪਤਾ ਤੈਨੂੰ ਕਿੰਨੇ ਕਿੰਨੇ ਪਾਪੜ ਵੇਲਦਾ, ਕਿਵੇਂ ਮਟੀਆਂ ਦੇ ਮੱਥੇ ਟੇਕਦਾ, ਕਿਵੇਂ ਗੁਰਦੁਆਰਿਆਂ 'ਚ ਮੱਥੇ ਟੇਕਦਾ, ਕਿਹੜੇ ਕਿਹੜੇ ਬਾਬਿਆਂ ਕੋਲ ਜਾਂਦਾ, ਨੰਗੇ ਪੈਰੀ ਤੁਰਦਾ, ਕੀ ਕੀ ਦਿਲ ਦੇ ਦਿਮਾਗ ਦੇ ਵਿੱਚ ਉਹ ਚੀਜ਼ਾਂ ਰੱਖਦੇ ਆ, ਤਾਂ ਤੁਸੀਂ ਆਹ ਕੰਮ ਕਿਉਂ ਕਰਦੇ ਹੋ?
ਗਲਤੀ ਹੋ ਗਈ ਜੀ, ਇਹ ਤੋਂ ਬਾਅਦ ਨਹੀਂ ਕਰਦੇ ਜੀ।
ਇਦੋਂ ਪਹਿਲਾਂ ਇਦੋਂ ਪਹਿਲਾਂ ਕਿੱਥੋਂ ਚੱਕਿਆ ਉਹ?
ਨਹੀਂ ਇਹ-
ਕਿੱਥੋਂ ਕਿੱਥੋਂ ਚੱਕਿਆ ਜਵਾਕ ਤੁਸੀਂ?
ਸਾਰੇ ਪਿੰਡਾਂ 'ਚ ਚੱਕੇ ਸੀਗੇ ਜੀ।
ਸਾਰੇ ਪਿੰਡਾਂ ਚੋਂ ਚੱਕੇ ਸੀਗੇ ਤੇ ਹਾਲੇ ਵੀ ਮਾਰੇ ਇੱਥੋਂ ਸਾਡੇ ਪਿੰਡੋਂ ਕਿੰਨੇ ਚੱਕੇ ਹੈਗੇ?
ਹਾਂ ਹਾਂਜੀ ਹਾਂਜੀ
ਵੀਰੀ ਚੱਕਿਆ ਸੀ ਜੀ ਇੱਕ ਤੁਹਾਡੇ ਪਿੰਡ ਦਾ,
ਹਾਂਜੀ।
ਅੱਛਾ, ਤੇ ਉਹ ਕਿੱਥੇ ਵੇਚਿਆ ਤੁਸੀਂ? ਇਹ ਵੇਚਿਆ
ਉਹ
ਉਹਦਾ ਪਤਾ ਨਹੀਂ,
ਕਿੱਥੇ ਓਏ?
ਤਾਂ ਸਾਨੂੰ ਸਾਡੇ ਸਾਡੇ ਉਸਤਾਦ ਨੂੰ ਪਤਾ ਜੀ, ਮਾਫ ਕਰ ਦਿਓ ਜੀ।
ਵੇਚਿਆ ਕਿੱਥੇ ਤੁਸੀਂ? ਉਸਤਾਦ ਨੂੰ ਕੀ ਪਤਾ? ਤੁਹਾਡੇ ਪਟੇ ਪੈਣਗੇ ਚਿੱਤੜਾਂ ਦੇ, ਫੇਰ ਮੰਨੋਗੇ ਤੁਸੀਂ।
ਇਹਨਾਂ ਦਾ ਜਿਹੜਾ ਉਸਤਾਦ ਆ, ਉਹ ਉਸਤਾਦ ਆਊਗਾ ਹੁਣ?
ਦੱਸੋ ਕਿੱਥੋਂ ਦਾ ਵਾ ਤੁਹਾਡਾ ਉਸਤਾਦ, ਕਿੱਥੇ ਹੈਗਾ ਉਹ?
ਕਿੱਥੋਂ ਦਾ
ਹੁਣ ਤਾਂ ਆਪ ਨੂੰ ਪਤਾ ਨਹੀਂ ਹੈ ਜੀ, ਪਤਾ ਨਹੀਂ।
ਪਤਾ ਨਹੀਂ ਬਈ ਯਾਰ।
ਪਤਾ ਹੀ ਨਹੀਂ ਤੁਹਾਨੂੰ?
ਨਹੀਂ ਨਹੀਂ,
ਪਤਾ ਕਿਉਂ ਨਹੀਂ? ਸਭ ਪਤਾ ਇਹਨਾਂ ਨੇ। ਜਦੋਂ ਬਈ ਪਟੇ ਪਏ ਨਾ ਇਹਨਾਂ ਦੇ ਛਿੱਤਰ ਪਏ ਤੇ ਸਭ ਕੁਝ ਮੰਨਣਗੇ ਇਹ।
ਕਿਹੜੇ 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 ਪਿੰਡਾਂ 'ਚ ਵਾਰਦਾਤ ਕੀਤੀ ਆ?
ਕੋਈ ਸਾਰੇ ਪਿੰਡਾਂ 'ਚ ਜੀ ਕੋਈ ਪਤਾ ਨਹੀਂ।
ਬਾਈ ਬਾਲੇ ਪਿੰਡ ਯਾਰ।
ਸਾਰੇ ਪਿੰਡਾਂ 'ਚ, ਨਾਲ ਦੇ ਪਿੰਡ ਜਿਹੜੇ ਸਾਰੇ ਨਾਲ ਦੇ ਪਿੰਡਾਂ 'ਚ ਸਾਰੇ ਜਵਾਕ ਚੱਕੇ ਹੋਏ ਤੁਸੀਂ?
ਹਾਂਜੀ।
ਹਾਂਜੀ ਹਾਂਜੀ,
ਹਾਂ, ਸਾਰੇ ਚੱਕੇ ਹੋਏ ਆ।
ਕਿੰਨੇ ਕੁ ਜਵਾਕ ਚੱਕ ਲਏ ਤੁਸੀਂ ਅੱਜ ਤੱਕ?
ਕੋਈ ਸਾਫ ਹੀ ਪਤਾ ਨਹੀਂ, ਕੋਈ
ਸੌ ਕੁ ਜਵਾਕ ਚੱਕ ਲਿਆ ਜੀ।
ਹੈਂ, ਹਿਸਾਬ ਹੀ ਨਹੀਂ ਕੋਈ, ਇਕੱਲੀ ਰੋਟੀ ਕਰਕੇ ਯਾਰ।
ਸਾਫ ਹੀ ਕੋਈ ਨਹੀਂ ਜੀ। ਹਾਂਜੀ।
ਇਹਨਾਂ ਨੂੰ ਨਿੰਮ ਨਾਲ ਬੰਨੂ ਇੱਥੇ ਮੈਂ, ਨਿੰਮ ਨਾਲ ਇੱਥੇ ਨਿੰਮ ਨਾਲ ਬੰਨ ਕੇ ਮਨਾਊ ਇਹਨਾਂ ਨੂੰ ਮੈਂ।
ਬਾਈ ਜਾ ਵੜੇਗਾ
ਵਿਆਹ ਹੋਇਆ ਤੇਰਾ?
ਜਾ ਕਿੱਥੇ ਜਾ ਵੜੇਗਾ ਤੂੰ?
ਨਹੀਂ ਜੀ, ਹੋਇਆ ਨਹੀਂ ਗਾ,
ਹੈਂ
ਹੋਇਆ ਨਹੀਂ?
ਹੋਇਆ ਨਹੀਂ।
ਸਾਲਿਆ ਮੇਲੇ ਤੇ ਆਇਆ ਇੱਥੇ ਤੂੰ।
ਜੇ ਤੇਰਾ ਵਿਆਹ ਨਹੀਂ ਹੋਇਆ ਨਾ, ਤੈਨੂੰ ਤਾਂ ਹੀ ਨਹੀਂ ਪਤਾ ਵੀ ਜਵਾਕ ਦੀ ਵੈਲਿਊ ਕੀ ਹੁੰਦੀ ਹੈ ਜਾਂ ਘਰ ਵਾਲੀ ਦੀ ਵੈਲਿਊ ਕੀ ਹੈ।
ਬਾਈ ਯਾਰ ਮੇਰੀ ਗੱਲ ਸੁਣ ਲੈ, ਤੈਨੂੰ ਦਸ ਵਾਰੀ ਤਾਂ ਦੱਸਤਾ ਸੀ ਚੱਕੇ ਵਿਆਹ, ਉਹਦੇ ਗਾਂਹ ਵਾਲਾ ਸਾਨੂੰ ਵੀ ਚੱਕ ਕੇ ਲਿਆਇਆ
ਹਾਂ, ਨਹੀਂ ਗਾਂਹ ਵਾਲਾ ਤੈਨੂੰ ਚੱਕ ਕੇ ਲਿਆ ਹੈ।
ਤੇ ਹੋਰ ਇਹਦਾ ਵਿਆਹ ਕਿਵੇਂ ਹੋ ਜਾਊਗਾ ਬਈ ਯਾਰ?
ਇਹਦਾ ਮਤਲਬ ਤੁਸੀਂ ਲੋਕਾਂ ਦੇ ਵੀ ਚੱਕੋਗੇ ਜੇ ਤੁਹਾਨੂੰ ਕੋਈ ਚੱਕ ਕੇ ਲੈ ਕੇ ਆਇਆ?
ਤੇ ਬਈ ਯਾਰ ਉੱਥੇ ਤੈਨੂੰ ਲੈ ਕੇ ਚੱਕ ਕੇ ਤੂੰ ਵੀ ਕਿਸੇ ਦਾ ਲਿਆਏਂਗਾ ਨਾ, ਕਦੋਂ ਤੈਨੂੰ ਅਗਲੇ ਨੇ, ਕਦੋਂ ਤੈਨੂੰ ਡੇਲੀ ਅਗਲੇ ਨੇ।
ਆ ਤੂੰ ਤੂੰ ਲੈ ਕੇ ਤਾਂ ਚੱਲ ਮੈਨੂੰ, ਤੈਨੂੰ ਇੱਥੇ ਬੰਨਦਾ ਤੈਨੂੰ ਮੈਂ ਨਿੰਮ ਨਾਲ, ਤੁਹਾਨੂੰ ਮੈਂ ਬਣਾਉ ਸਾਲੇ ਤੁਹਾਨੂੰ ਮੈਂ।
ਕੁੱਟੋ ਨਾ, ਕੁੱਟੋ ਨਾ ਇਹਨਾਂ ਤੇ।
ਕੁੱਟਣ ਵਾਲੀ ਗੱਲ ਨਹੀਂ, ਜੋ ਇਹਨਾਂ ਨੇ ਸਾਲਿਆਂ ਨੇ ਜਖਣਾ ਕੱਢ ਰੱਖੀ ਆ ਮੰਡੀਰ ਦੀ, ਅੱਜ ਕੱਲ ਇਕੱਠੇ ਹੋਏ ਵੇ ਨਸ਼ੇੜੀ ਮੇਰੇ ਸਾਲੇ।
ਕੀ ਕਹਿਣਾ ਚਾਹਣਾ?
ਚੱਲ ਬਈ ਗਲਤੀ ਹੋ ਗਈ
ਗਲਤੀ ਹੋ ਗਈ।
ਹਾਂਜੀ, ਗਲਤੀ ਹੋ ਗਈ ਜੀ।
ਗਲਤੀ ਕੀ ਕਰ ਲੂਗੀ ਤੇਰੀ, ਜਦੋਂ ਇੰਨੇ ਜਵਾਕ ਤੁਸੀਂ ਜਿਹੜੇ ਜਵਾਕਾਂ ਮਾਂ ਪਿਓ ਨੇ ਕਿੰਨੇ ਆਸਾਂ ਨਾਲ ਲਏ ਆ, ਉਹ ਸਾਰੇ ਸਾਰੇ ਤੁਸੀਂ ਜਵਾਕਾਂ ਨੂੰ ਉਹ ਗਾਇਬ ਕਰਤਾ, ਤੁਹਾਨੂੰ ਪਤਾ? ਦੱਸ, ਤੁਹਾਡੀ ਗਲਤੀ ਜਵਾਕ ਮੋੜ ਦੂਗਾ?
ਹਾਂਜੀ। ਨਹੀਂ ਜੀ, ਵੋਟ ਸਕਦਾ ਨਹੀਂ ਜੀ।
ਹੈ? ਕੀ ਮਿਲਦਾ ਤੈਨੂੰ ਰੋਟੀ ਰੋਟੀ ਪਿੱਛੇ ਤੁਸੀਂ ਆਹ ਕੰਮ ਕਰੀ ਜਾਂਦੇ ਹੋ, ਕੀ ਮਿਲਦਾ ਤੁਹਾਨੂੰ?
ਹਾਂਜੀ।
ਹਾਂਜੀ, ਲੈ ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਕੀ ਹੋਈ ਜਾਂਦਾ ਸਾਡੇ ਨਾਲ, ਕੀ ਨਹੀਂ ਹੋਇਆ। ਅੱਛਾ ਬਈ, ਕਾਰਵਾਈ ਕੀ ਕਰਾਏਗਾ ਇਹਨਾਂ ਤੇ?
ਬਾਈ ਆਹ ਨਿੰਮ ਨਾਲ ਬੰਨਣ ਲੱਗਿਆ ਮੈਂ ਇੱਥੇ
ਹੈ,
ਸਾਨੂੰ ਤਾਂ ਆਪ ਨੂੰ ਨਹੀਂ ਪਤਾ ਜੀ, ਸਾਥੋਂ ਕਰਵਾਇਆ ਗਿਆ ਕੰਮ ਜੀ, ਕਰਵਾਈ ਜਾਂਦੇ ਜੀ।
ਯਾਰ। ਇੱਕ ਵਾਰੀ, ਇੱਕ ਮਿੰਟ ਬਾਈ ਯਾਰ, ਇਹ ਆਂਦੇ ਕਹਿੰਦੇ ਵੀ ਸਾਡੇ ਤੋਂ ਕਰਵਾਉਂਦੇ ਆ।
ਹਾਂਜੀ, ਸਾਨੂੰ ਤਾਂ ਆਪ ਨਹੀਂ ਪਤਾ ਜੀ।
ਇਹਨਾਂ ਨੂੰ ਇੱਕ ਵਾਰੀ ਕਰਵਾ ਲਿਆ, ਦੋ ਵਾਰੀ ਕਰਵਾ ਲਿਆ, ਕੀ ਗੱਲ ਇਹਨਾਂ ਨੂੰ ਆਏ ਵਾਰੀ? ਇਹ ਇੰਨੇ ਭੋਲੇ ਤਾਂ ਹੈ ਨਹੀਂਗੇ ਇਹ ਯਾਰ।
ਹਾਂ
ਜਦੋਂ ਇਹਨਾਂ ਨੂੰ ਜਵਾਕ ਕੀਲਣਾ ਆਉਂਦਾ ਵੀ ਸਾਡੇ ਕੋਲੇ ਜਵਾਕ ਆਹ ਚੀਜ਼ ਕਰਕੇ ਆਊਗਾ, ਠੀਕ ਹੈ ਨਾ?
ਹਾਂ
ਇੰਨੇ ਭੋਲੇ ਥੋੜਾ ਹੀ ਹੈਗੇ ਇਹ ਵੀ ਭੈਣ ਚੋ ਇਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਸਾਡੇ ਤੋਂ ਗਲਤ ਕੰਮ ਕਰਵਾਈ ਜਾਂਦਾ। ਇੱਥੇ ਨਿੰਮ ਨਾਲ ਬੰਨੂਗਾ, ਬਣਾਉ ਸਾਲੇ ਇਹਨਾਂ ਨੂੰ ਮੈਂ, ਜਾਣ ਨਹੀਂ
ਹਾਂ
ਜਾਣੇ ਆ ਜਾਣੇ ਆ ਬਈ।
ਦਿੰਦਾ ਕਿਸੇ ਪਾਸੇ। ਕਿੱਥੇ ਜਾਣਾ ਇੱਥੇ ਸਾਲੇ, ਇੱਥੇ ਨਾਨਕੀ ਆਇਆ ਜਾਨਾ ਹੈ ਬਾਈ।
ਕਾਰਵਾਈ ਕੀ ਕਰਵਾਏਗਾ ਹੁਣ?
ਮੈਂ ਪੁਲਿਸ ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋਈ ਆ, ਪੁਲਿਸ ਆਈ ਜਾਂਦੀ ਹੈਗੀ ਪਿੰਡ, ਇੱਥੇ ਹੀ ਸੱਦੂਗਾ ਮੈਂ ਇਹਨਾਂ ਨੂੰ, ਇਹ ਕਰਦਾ ਇਹਨਾਂ ਦਾ ਮੈਂ ਹੱਲ।
ਪ- ਪੁਲਿਸ ਸੱਦੋਗੇ? ਪਿੰਡ ਕੈਮਰਾ ਨੇੜੇ ਲਿਆਓ ਬਈ ਮਾੜਾ ਜਿਹਾ। ਤੁਸੀਂ ਦੇਖ ਸਕਦੇ ਹੋ ਕੁੜੀ ਦੇ ਕੱਪੜੇ ਪਾ ਕੇ ਕੁੜੀ ਦੇ ਕੱਪੜੇ ਪਾ ਕੇ ਤੇ ਇਹਨਾਂ ਨੂੰ ਇਹ ਇਹ ਨਹੀਂ ਪਤਾ ਵੀ ਮੈਂ ਅਸੀਂ ਕੀ ਕਰ ਰਹੇ ਹਾਂ, ਕੀ ਨਹੀਂ ਕਰ ਰਹੇ, ਤੇ ਇਹਨਾਂ ਨੂੰ ਦੋਵਾਂ ਨੂੰ ਇੱਥੇ ਬੰਨ ਲਿਆ ਗਿਆ।
ਖੜਾ ਹੋ ਇੱਥੇ।
ਹੁਣ ਇਹਨਾਂ ਨਾਲ ਕੀ ਕਾਰਵਾਈ ਹੋਊਗੀ, ਸਾਰੀ ਗੱਲ ਕੀ ਹੋਊਗੀ, ਪੁਲਿਸ ਸੱਦੀ ਜਾਊਗੀ ਇੱਥੇ, ਪੁਲਿਸ ਸੱਦੀ ਜਾਊਗੀ
ਬਾਈ, ਪੁਲਿਸ ਸੱਦਾਂਗੇ ਬਾਈ ਯਾਰ।
ਹਾਂ, ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜੇ ਪਿੰਡਾਂ ਦੇ ਵਿੱਚ ਸਕੂਲ ਆ ਜਾਂ ਗਰਾਊਂਡ ਆ ਜਾਂ ਕੋਈ ਪਿੰਡ ਦੇ ਵਿੱਚ ਜਵਾਕ ਜਿੱਥੇ ਖੇਡਦੇ ਆ ਜਾਂ ਜਾਂਦੇ ਆ, ਉੱਥੇ ਜ਼ਰੂਰ ਆਪਦੇ ਧਿਆਨ ਰੱਖਿਆ ਕਰੋ, ਕਿਉਂਕਿ ਜਵਾਕਾਂ ਤੇ ਜਿਹੜੀ ਵਾਰਦਾਤ ਹੁੰਦੀ ਹੈ ਨਾ, ਸਕੂਲ ਟਾਈਮ ਦੇ ਵਿੱਚ ਜ਼ਿਆਦਾਤਰ ਹੁੰਦੀ ਆ। ਇਹੋ ਜਿਹੇ ਜਿਹੜੇ ਅਣਪਛਾਤੇ ਬੰਦੇ ਹੁੰਦੇ ਆ, ਉਹ ਜ਼ਰੂਰ ਤੁਹਾਡੇ ਪਿੰਡਾਂ ਦੇ ਨੇੜੇ ਤੇੜੇ ਹੁੰਦੇ ਆ, ਜਿਹੜੇ ਪਿੰਡ ਦੇ ਵਿੱਚ ਵਾਰਦਾਤ ਕਰ ਜਾਂਦੇ ਆ। ਜਵਾਕ ਜਿਹੜੇ ਚੱਕੇ ਜਾਂਦੇ ਆ ਜਾਂ ਚੋਰੀ ਹੁੰਦੇ ਆ, ਕਿੰਨੀਆਂ ਆਸਾਂ ਨਾਲ ਜਵਾਕ ਆਪਾਂ ਲੈਂਦੇ ਆ, ਕਿੰਨੀਆਂ ਆਸਾਂ ਨਾਲ ਬੰਦਾ ਇਹ ਨੰਗੇ ਪੈਰੀ ਜਾਂਦਾ, ਡੇਰਿਆਂ ਦੇ ਵਿੱਚ ਜਾਂਦਾ, ਉਹਦੇ ਜਵਾਕਾਂ ਲਈ ਜਾਂਦਾ, ਕਿਵੇਂ ਕਿਵੇਂ ਕਰਦਾ, ਕੀ ਕੀ ਕਰਦਾ, ਠੀਕ ਹੈ। ਉਹ ਜਵਾਕ ਇਹ ਮਿੰਟ ਦੇ ਵਿੱਚ ਚੱਕ ਕੇ ਕੁਝ ਪੈਸਿਆਂ ਲਈ, ਕੁਝ ਰੋਟੀ ਲਈ ਤੇ ਆਹ ਕੰਮ ਕਰ ਜਾਂਦੇ ਆ। ਇਸ ਕਰਕੇ ਜ਼ਰੂਰ ਧਿਆਨ ਰੱਖਿਆ ਕਰੋ, ਆਪਦੇ ਜਵਾਕਾਂ ਨੂੰ ਲਿਆਉਣ ਲਈ ਡਿਊਟੀ ਆਪ ਰੱਖੋ ਜਾਂ ਕਿਸੇ ਦੀ ਡਿਊਟੀ ਲਾਓ ਵੀ ਜਵਾਕਾਂ ਨੂੰ ਸੇਫ ਘਰੇ ਲੈ ਕੇ ਆਵੇ, ਠੀਕ ਹੈ। ਇੱਕ ਗੱਲ ਦੱਸ ਦੇਣਾ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਵਿੱਚ ਇੱਕ ਮੈਸੇਜ ਹੁੰਦਾ ਸਾਰਿਆਂ ਨੂੰ। ਮੈਂ ਇੱਕ ਗੱਲ ਦੱਸ ਦੇਣਾ, ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਆਣਾ, ਗਲਤ ਪਾਸੇ ਲੈ ਕੇ ਆਣੀ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।